ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਪਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ। ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਣਾਨਵੇਂ। ਦੂਜਾ ਨੰਬਰ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਦਾ ਨੰਬਰ ਆ।
ਅੱਜ ਆਪਾਂ ਦਸ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆ ਐਚ ਐਫ ਵੈੜ ਦੀ। ਕਿਹੜਾ ਸੂਆ ਸੂੰਦੀ ਹੈ?
ਇਹ ਵੀਰੇ ਦੂਜਾ ਸੂਆ ਸੂੰਦੀ ਹੈਗੀ ਤੇ ਫਾਰਮ ਚੱਲੀ ਹੈ, ਬਹੁਤ ਚੰਗੇ ਫਾਰਮ 'ਚ ਬੈਠ ਇਹ।
ਠੀਕ ਹੈ, ਠੀਕ ਹੈ।
ਤੇ ਹਜੇ ਦਿਨ ਇੱਕ ਹਫ਼ਤਾ ਮੈਨੂੰ ਪੈਂਡਿੰਗ ਪਿਆ,
ਇੱਕ ਹਫਤਾ ਸੂਣ ਚ ਬਾਕੀ ਪਿਆ।
ਜਿਵੇਂ ਨਿੰਬੂ ਨਹੀਂ ਨਿਚੋੜਦੇ ਹੁੰਦੇ ਐਦਾਂ ਲੇਵਾ ਹੈਗਾ।
ਠੀਕ ਹੈ, ਤੇ ਹਵਾਨਾ ਜਮਾ ਗੁਲਾਬੀ ਗੁਲਾਬੀ ਹੈ ਹਨਾ,
ਕਾਲੀ ਨਿੰਬੂ ਗੁਲਾਬੀ ਹੈ ਬਾਈ, ਅੱਗੇ ਪਿੱਛੇ ਦਾ ਹਵਾਨਾ ਹੈਗਾ, ਜਿੰਨੀ ਮੂਹਰੇ ਹੈਗਾ ਉਨੀ ਪਿੱਛੇ ਬਣਾਊਗੀ।
ਅੱਗੇ ਪਿੱਛੇ ਦਾ ਫਿੱਟ ਫਾਟ ਹਵਾਨਾ। ਠੀਕ ਹੈ, ਦੂਜਾ ਸੂਆ ਜਿਹਨਾਂ ਨੂੰ ਸੂੰਦੀ ਆ। ਤੇ ਸੀਮਨ ਵਗੈਰਾ ਕਿਹੜਾ ਅੱਗੇ ਲੱਗਿਆ, ਕਨਫਰਮ ਕੀਤਾ ਜਾਂ ਨਹੀਂ ਕੀਤਾ ਆਪਾਂ?
ਆਪ ਹੈਗੀ ਆ ਬਾਈ ਏ ਬੀ ਐਸ ਸਟ੍ਰਾਈਕਰ ਦੀ ਹੈ ਇਹ।
ਠੀਕ ਹੈ,
ਤੇ ਅੱਗੇ ਇਹਨੂੰ ਐਮਨ ਕਹੇ ਏ ਬੀ ਐਸ ਦਾ ਲੱਗਿਆ, ਪੋਇਨਰ ਦਾ ਲੱਗਿਆ ਹੋਇਆ ਹੈਗਾ।
ਪੁਆਇਨਰ ਦਾ ਅੱਗੇ ਨੂੰ ਸੀਮਨ ਲੱਗਿਆ ਹੋਇਆ ਏਬੀਐਸ ਦਾ।
ਹਾਂ,
ਇੱਕ ਹਫਤਾ ਸੂਣ ਚ ਬਾਕੀ ਪਿਆ। ਪਹਿਲੇ
ਠੰਡੀ ਇੰਨੀ ਠੰਡੀ ਇੰਨੀ ਕੁ ਹੈਗੀ ਜਿੰਨੀ ਕਹਦੇ ਤੂੰ।
ਪਹਿਲੇ ਸੂਏ ਦਾ ਰਿਕਾਰਡ ਇਹਦਾ ਕੀ ਰਿਹਾ ਵਾ?
ਰਿਕਾਰਡ ਵੀਰੇ ਪਹਿਲਾਂ ਦਾ ਬੱਤੀ ਕਿਲੋ ਦਾ ਰਿਹਾ ਇਹਦਾ।
ਬੱਤੀ ਕਿੱਲੋ ਦਾ।
ਹਾਂ,
ਤੇ ਇਸ ਵਾਰ ਆਪਾਂ ਅੰਦਾਜ਼ਾ ਲਾਈਏ ਮੌਸਮ ਦੇ ਹਿਸਾਬ।
ਅੰਦਾਜ਼ਾ ਬਾਈ ਜੇ ਗਰਮੀ ਹੁੰਦੀ ਤਾਂ ਚਾਲੀ ਦੇ ਵੀ ਆਸੇ-ਪਾਸੇ ਦੁੱਧ ਦਿੰਦੀ ਆਰਾਮ ਨਾਲ ਵੀ, ਪੈਂਤੀ ਕਿਲੋ ਨਾਰਮਲੀ ਦੁੱਧ ਦੂਗਾ ਇਹਦਾ।
ਠੀਕ ਹੈ, ਪੈਂਤੀ ਚੌਂਤੀ ਮੰਨ ਕੇ ਲੈ ਲੇ ਬੰਦਾ।
ਹਾਂ, ਪੈਂਤੀ ਕਿਲੋ ਆਰਾਮ ਨਾਲ ਦੁੱਧ ਦੂਗੀ ਬਾਈ।
ਤੇ ਚੀਪਾ ਚੂਪਾ ਥਣਾਂ ਦੀ ਓਕੇ ਆ।
ਮੈਂ ਕਹਣਾ ਬੜੀ ਅਸਲ ਤੇ ਪਹਿਲਾਂ ਥਣ ਦਿਖਾ ਪਹਿਲਾਂ, ਨਾਲੇ ਹੱਥੀ ਚ ਬਾਈ ਵਾਲਾ ਚਾਹੇ ਹੱਥੀ ਚੋਲੇ ਜਿਹਨੇ ਰੱਖਣੀ ਇੱਕ ਅੱਧਾ ਸ਼ੌਂਕੀ ਦੇ ਤੌਰ ਤੇ।
ਸੋ ਥਣ ਦੇਖੋ ਚਾਰੇ ਨਿਖਣਵੇਂ ਸਾਫ ਸੁਥਰੇ ਬਿੱਥੀ ਤੇ, ਚਾਹੇ ਆਪਾਂ ਹੱਥੀ ਚਵਾਈ ਕਰੀਏ ਚਾਹੇ ਮਸ਼ੀਨੀ ਚਵਾਈ ਕਰੀਏ, ਦੋਨੇ ਟਾਈਪ ਦਾ ਇਹਦਾ ਥਣ ਲੱਗਿਆ ਵਾ।
ਦੋਨੇ ਤਰ੍ਹਾਂ ਲੱਗਿਆ ਹੋਇਆ ਬਾਈ।
ਤੇ ਦੰਦੋ ਜਵਾਨ ਆ, ਛੇ ਨਾਲ ਜੈਨੂਅਨ ਦੂਜਾ ਸੂਆ ਜਮਾ, ਰੀਜਨਲ ਦੂਜਾ ਸੂਆ, ਤੇ ਬਿਲਕੁਲ ਵਾਈਟ ਕਲਰ ਦੀ ਪਈ ਆ, ਜਮਾ ਛਿੱਲੇ ਵੇ ਆਂਡੇ ਨਾਲ ਦੀ ਆ।
ਦੰਦਾਂ ਦੇ ਛੇ ਦੰਦ ਵੀਰੇ ਜੀ। ਦੂਜਾ ਸੂਆ ਰੀਜਨਲ, ਦੂਜਾ ਸੂਆ ਹੁੰਦੀ ਹੈ। ਪਹਿਲੀ ਗੱਲ ਤਾਂ ਬਾਈ ਬਹੁਤ ਘੱਟ ਪਿਆਰਾ ਰੰਗ ਇਹਦਾ ਮਿਲਦਾ ਪਹਿਲੀ ਗੱਲ ਤਾਂ।
ਠੀਕ ਹੈ, ਸੋ ਵਾਈਟ ਆ ਪੂਰੀ ਜਮਾ ਜਿੰਨੀ ਹੈਗੀ ਹੈਗੀ ਤੇ ਸਾਫ ਸੁਥਰੀ। ਤੇ ਲੇਵਾ ਦੇਖੋ ਕਿਆ ਬਾਤਾਂ, ਕੱਚੀ ਕੱਚੀ ਆ ਹਲੇ, ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ।
ਜਿੱਦਨੇ ਬਾਈ ਤਿਆਰ ਹੋਊਗੀ ਉਹਦਨੇ ਗੱਲ ਵੱਖਰੀ ਹੋਣੀ ਹੈਗੀ।
ਠੀਕ ਹੈ,
ਹਜੇ ਦੇਖਿਆ ਇਸ ਸਾਰੀ ਮਾੜੀ ਚੈੱਕ ਕਰਾ ਦੇ, ਸਾਰੀ ਸਿੱਧੀ ਪਈ ਐਨ।
ਬਾਕੀ ਬੇਲ ਬੂਲ ਲੰਬਾਈ ਲੰਬੂਈ ਬਹੁਤ ਪਈ ਆ ਹਨਾ,
ਲੰਮੀ ਦਾ ਬਹੁਤ ਆ ਬਈ, ਲੰਮੀ ਘੱਟ ਤੋਂ ਘੱਟ ਦਸ ਫੁੱਟ ਲੰਮੀ ਹੋਣੀ ਹੈ।
ਜਾਇਜ਼ ਗੱਲ ਆ ਜਮਾ। ਸੋ ਮਿਲਕ ਵੇਨ ਵਗੈਰਾ ਵੀ ਦੇਖੋ,
ਮਿਲਕ ਤੇ ਦੋਨੇ ਪਾਸੇ ਦਿਖਾ ਦੇ ਬਈ, ਇੱਕ ਐਂ ਲੱਗਦਾ ਪਤਾ ਨਹੀਂ ਦੁੱਧ ਦਿੱਤਾ ਹੋਊ ਜਾਂ ਨਾ ਦਿੱਤਾ ਹੋਊਗਾ, ਪਰ ਆਹ ਚੀਜ਼ਾਂ ਨੇ ਵੀਰੇ ਜਿਹੜੀਆਂ ਦੁੱਧ ਦਿੱਤਾ ਹੋਇਆ ਹੈਗਾ, ਇਹ ਚੀਜ਼ਾਂ ਗਵਾਹੀ ਭਰਦੀਆਂ ਨੇ ਇਹਦੀਆਂ।
ਜਾਇਜ਼ ਗੱਲ ਆ ਮਿਲਕ ਵੇਨ। ਤੇ ਬਾਕੀ ਹਵਾਨਾ ਦੇਖੋ ਅੱਗੇ ਪਿੱਛੇ ਨਾਲੇ ਲੱਤ ਪਿੱਛੇ ਨੂੰ ਕਰੀ ਖੜੀ ਆ, ਅੱਗੇ ਪਿੱਛੇ ਦਾ ਬਿਲਕੁਲ ਸਟ੍ਰੈਚਰ ਹਵਾਨਾ ਰੱਖਣਾ, ਫਿੱਟ ਫਾਟ ਹਵਾਨਾ।
ਅੱਗੇ ਪਿੱਛੇ ਦਾ ਬਾਈ ਹਵਾਨਾ ਵੀ
ਦੂਜਾ ਸੂਆ ਜਿਹੜੇ ਵੀਰ ਨੇ ਦੁੱਧ ਪੀਣਾ ਤੇ ਪਲੱਸ ਬਰੀਡ ਤਿਆਰ ਕਰਨੀ ਆ। ਰੋਕੀ ਮਾੜਾ ਜਿਹਾ ਨੂੰ,
ਜੇ ਕਦੇ ਸਿਆਲ ਦੀ ਰੁੱਤ ਹੁੰਦੀ ਬਾਈ ਚਾਲੀ ਦੇ ਵੀ ਅੱਪ ਦੁੱਧ ਦੇ ਦਿੰਦੀ,
ਰੋਕੀ ਰੋਕੀ ਮਾੜਾ ਜਿਹਾ। ਸੋ ਦੂਜੇ ਪਾਸੇ ਵੀ ਦਿਖਾਈ ਆਪਾਂ ਮਿਲਕ ਵੇਨ, ਆ ਦੇਖੋ ਦੋਨੇ ਪਾਸੇ ਦਿਖਾਈ ਦਿੰਦੀਆਂ,
ਜਿਵੇਂ ਮੱਸੀ ਮੋਟਰ ਨਹੀਂ ਲੱਗੀ ਹੁੰਦੀ ਡੂੜ ਦੀ, ਐ ਐ ਆਈ ਬਾਈ ਇਹਦੀ।
ਜਾਇਜ਼ ਗੱਲ ਆ। ਸੋ ਸਾਫ ਸੁਥਰੀ ਬੈੜ ਪੂਰੀ ਨਰਮ, ਜਿਵੇਂ ਮੰਨ ਕੇ ਚੱਲੋ।
ਦੁੱਧ ਪੈਂਤੀ ਕਿਲੋ ਖਰਾ ਦੁੱਧ ਦੂਗੀ ਐਨ।
ਤੇ ਨੰਬਰ ਬੋਲਿਆ ਆਪਣਾ।
ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਣਾਨਵੇਂ, ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ।
ਪਿੰਡ ਹੰਡਿਆਇਆ ਪੈ ਗਿਆ, ਜ਼ਿਲ੍ਹਾ ਬਰਨਾਲਾ ਪੈ ਗਿਆ। ਦੂਜਾ ਸੂਆ ਵੈੜ ਸੂੰਦੀ ਹੈ। ਕਿਸੇ ਵੀ ਵੀਰ ਦੇ ਪਸੰਦ ਹੋਵੇ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।